ਧੰਨ ਧੰਨ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਲਕਾ ਗਿੱਲ ਪਿੰਡ ਬਲੋਕੇ ਵਿਖੇ ਪੂਰੀ ਛੋਲਿਆਂ ਤੇ ਚਾਹ ਦਾ ਲੰਗਰ ਲਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਦੀ ਟੀਮ ਦੇ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਅਤੇ ਸਮੇਂ-ਸਮੇਂ ਤੇ ਉਹ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਨੇ।
ਕਿਹੜੀ ਜਗ੍ਹਾ ਲਾਇਆ ਗਿਆ?
ਰਾਹੁਲ ਸ਼ਰਮਾ, ਪਿੰਡ ਬਲੋਕੇ ਵਿੱਚ ਅੱਜ ਸਾਰੇ ਸਮੂਹ ਇਲਾਕੇ ਨਿਵਾਸੀਆਂ ਨਾਲ ਰਲ ਕੇ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਇੱਥੇ ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋ ਕੇ ਲੰਗਰ ਦਾ ਆਯੋਜਨ ਕਰ ਰਹੇ ਨੇ, ਜਿਹਦੇ ਵਿੱਚ ਸਾਡਾ ਵੱਡਾ ਭਰਾ ਹੈਪੀ ਸੰਧੂ, ਰਾਜੂ ਬਾਲ ਜੀ, ਰਕੇਸ਼ ਭਾਟੀਆ ਜੀ, ਕੰਚਨ ਸ਼ਰਮਾ ਜੀ, ਦੇਵਗਨ ਜੀ, ਐਸ ਆਈ ਬੋਵਨ ਸਿੰਘ ਜੀ ਸਹਿਯੋਗ ਕਰ ਰਹੇ ਨੇ, ਸੰਤੋਸ਼ ਅਰੋੜਾ ਜੀ।
ਕਿੰਨੇ ਵਜੇ ਲੰਗਰ ਸ਼ੁਰੂ ਹੋਇਆ ਸੀ?
ਇਹ ਬਾਰਾਂ ਵਜੇ ਲੰਗਰ ਸ਼ੁਰੂ ਹੋਇਆ, ਚਾਰ ਵਜੇ ਤੱਕ ਚੱਲੇਗਾ।
ਭਾਈਚਾਰੇ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਪਿਛਲੇ ਅਸੀਂ?
ਇਹ ਤੁਸੀਂ ਖੁਦ ਦੇਖ ਸਕਦੇ ਹੋ, ਇਹ ਇੱਥੇ ਹਿੰਦੂ ਸਿੱਖ ਭਾਈਚਾਰਾ ਰਲ ਕੇ ਕੰਮ ਕਰ ਰਿਹਾ ਹੈ। ਪਿੰਡ ਵਿੱਚ ਸਾਰੇ ਇਕੱਠੇ ਹੋ ਕੇ ਰਹਿੰਦੇ ਹੈ।
ਅੱਗੇ ਤੁਸੀਂ ਕੈਂਪ ਵੀ ਲਾਇਆ ਸੀ, ਅੱਗੇ ਤੋਂ ਵੀ ਲਾਇਆ?
ਇਹ ਕੰਮ ਚੱਲਦੇ ਰਹਿਣਗੇ ਜੀ। ਦੇਖੋ, ਲੋਕ ਸੇਵਾ ਦੇ ਕੰਮ ਚੱਲਦੇ ਰਹਿਣਗੇ। ਅੱਖਾਂ ਦੇ ਕੈਂਪ ਦਾ ਵੀ ਆਯੋਜਨ ਹੈ ਅਗਲੇ ਸੰਡੇ। ਜਿਹੜਾ ਦੇਖੋ, ਸੇਵਾ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨ ਲਈ ਅੱਗੇ ਆਉਣਾ ਚਾਹੀਦਾ ਸਾਰਿਆਂ ਨੂੰ।
ਸਮਾਜ ਭਲਾਈ ਦੇ ਕੰਮ ਰਲ ਮਿਲ ਕੇ ਆਓ ਜੀ।
ਰਲ ਮਿਲ ਕੇ। ਹਾਂਜੀ ਭਾਜੀ, ਹੈਪੀ ਸੰਧੂ।
ਪਰ ਸਾਹਿਬ, ਕੀ ਨਾਮ ਅ, ਕੀ ਕਹਿਣਾ ਚਾਹੋਗੇ ਅੱਜ ਦਾ ਫੰਕਸ਼ਨ?
ਅੱਜ ਬਹੁਤ ਹੀ ਇਸ ਗੱਲ ਦੀ ਖੁਸ਼ੀ ਹੈ ਕਿ ਇਲਾਕਾ ਨਿਵਾਸੀਆਂ ਨੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਪ੍ਰਸ਼ਾਦ ਲਗਾਇਆ ਔਰ ਲੋਕਾਂ ਦਾ ਜੋ ਸਹਿਯੋਗ ਮਿਲ ਰਿਹਾ ਏਰੀਏ ਦੇ ਵਿੱਚ, ਬਹੁਤ ਹੀ ਅੱਛਾ ਮਿਲ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਸ ਏਰੀਏ 'ਚ ਪਹਿਲੀ ਵਾਰ ਇਦਾਂ ਦਾ ਲੰਗਰ ਲਗਾਇਆ ਗਿਆ ਆ। ਆਮ ਤੌਰ ਤੇ ਦੇਖਿਆ ਜਾਂਦਾ ਸੀ ਕਿ ਸਾਡੇ ਨਾਲ ਗੁਰਦੁਆਰਾ ਸਾਹਿਬ ਹੈ, ਲੰਗਰ ਉੱਥੇ ਵਰਤਾਏ ਜਾਂਦੇ ਸੀਗੇ, ਪਰ ਅੱਜ ਪਬਲਿਕ ਵੱਲੋਂ ਲੋਕਾਂ ਨੇ ਇਕੱਠੇ ਹੋ ਕੇ, ਜਿੱਦਾਂ ਰਾਹੁਲ ਜੀ ਹੋ ਗਏ, ਬਲ ਭਾਜੀ ਹੋ ਗਏ, ਭੁਵਨ ਜੀ ਹੋ ਗਏ, ਹੈਪੀ ਭਾਜੀ ਹੋ ਗਏ, ਅ- ਅਮਿਤ ਜੀ ਹੋ ਗਏ, ਸਾਰਿਆਂ ਨੇ ਅ, ਰਲ ਕੇ ਇਹ ਇਹ ਜਿਹੜਾ ਲੰਗਰ ਹੈ, ਸਾਰਿਆਂ ਨੇ ਰਲ ਕੇ ਲਗਾਇਆ। ਔਰ ਜਿੱਥੇ ਇਹਦੇ ਨਾਲ ਸਮਾਜ ਦੇ ਵਿੱਚ ਇੱਕ ਮੈਸੇਜ ਜਾਂਦਾ ਹੈ ਕਿ ਅਸੀਂ ਸਾਡਾ ਜਿਹੜਾ ਹਿੰਦੂ ਸਿੱਖ ਭਾਈਚਾਰਾ ਆ, ਬੜਾ ਮਜ਼ਬੂਤ ਭਾਈਚਾਰਾ ਹੈ, ਉੱਥੇ ਹੀ ਸਮਾਜ ਦੇ ਵਿੱਚ ਸਾਹਿਬਜ਼ਾਦਿਆਂ ਦੇ ਜਿਹੜੇ ਨਵੀਂ ਪੀੜ੍ਹੀ ਹੈ, ਜਿਨ੍ਹਾਂ ਨੂੰ ਉਹਨਾਂ ਬਾਰੇ ਨਹੀਂ ਪਤਾ, ਤੇ ਇਹੋ ਜਿਹੇ ਲੰਗਰ ਪ੍ਰਸ਼ਾਦ ਜਿਹੜੇ ਲੱਗਦੇ ਨੇ, ਲੰਗਰ ਦੇ ਉਹ ਲੱਗਦੇ ਨੇ, ਉਹਦੇ ਨਾਲ ਸਾਹਿਬਜ਼ਾਦਿਆਂ ਬਾਰੇ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਜਿਹੜੀ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਜਿਹੜੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਲੋਕ ਇਕੱਠੇ ਹੋ ਕੇ ਜਿਹੜੇ ਲੰਗਰ ਪ੍ਰਸ਼ਾਦ ਲਗਾ ਰਹੇ ਹਾਂ, ਇਹ ਉਹਨਾਂ ਦੀ ਕਿਰਪਾ ਹੈ, ਤਾਂ ਹੀ ਇਹ ਪ੍ਰਸ਼- ਲੰਗਰ ਪ੍ਰਸ਼ਾਦ ਵਰਤਾਏ ਜਾ ਰਿਹਾ। ਨਹੀਂ ਤਾਂ ਅਸੀਂ ਲੋਕ ਕੌਣ ਹੈ ਕਿ ਅਸੀਂ ਇਹੋ ਜਿਹੇ ਲੰਗਰ ਪ੍ਰਸ਼ਾਦ ਦੀ
ਕੀ ਲੋਕਾਂ ਨੂੰ ਮੈਸੇਜ ਦੋਗੇ ਅੱਜ ਦੇ ਦਿਨ ਬਾਰੇ?
ਅੱਜ ਦੀ ਤਰੀਕ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਪੰਜਾਬ ਦਾ ਜਿਹੜਾ ਹਿੰਦੂ ਸਿੱਖ ਭਾਈਚਾਰਾ, ਉਹ ਬਹੁਤ ਮਜ਼ਬੂਤ ਹੈ ਔਰ ਅਸੀਂ ਲੋਕ ਚਾਹੇ ਕੋਈ ਤਿਉਹਾਰ ਹੋਵੇ, ਰਲ ਮਿਲ ਕੇ ਮਨਾਉਂਦੇ ਹਾਂ। ਕੋਈ ਕਿ ਕੋਈ ਵੀ ਕੰਮ ਹੋਵੇ, ਚਾਹੇ ਹਿੰਦੂ ਭਾਈਚਾਰੇ ਦਾ, ਚਾਹੇ ਸਿੱਖ ਭਾਈਚਾਰੇ ਦਾ, ਅਸੀਂ ਰਲ ਕੇ ਕਰਦੇ ਹਾਂ। ਔਰ ਅੱਜ ਸਾਹਿਬਜ਼ਾਦਿਆਂ ਦੀ ਜਿਹੜੀ ਯਾਦ ਹੈ, ਉਹ ਵੀ ਅਸੀਂ ਰਲ ਕੇ ਮਨਾ ਰਹੇ ਹਾਂ। ਇਹੀ ਭਾਈਚਾਰਾ ਦੇਣਾ ਚਾਹੂੰਗਾ। ਹਿੰਦੂ ਸਿੱਖ ਏਕਤਾ ਜਿਹੜੀ ਹੈ, ਉਹ ਇੱਕ ਬਹੁਤ ਹੀ ਮਜ਼ਬੂਤ ਬੰਧਨ ਹੈ, ਜਿਹਨੂੰ ਕੋਈ ਤੋੜ ਨਹੀਂ ਸਕਦਾ।
ਚਲਿਏ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹਰਵਿੰਦਰ ਸਿੰਘ ਗੌਤਮ ਵਿਹਾਰ ਤੋਂ ਜੀ। ਜੋ ਇਹ ਸਾਡਾ ਲੰਗਰ ਪ੍ਰਸ਼ਾਦ ਦੀ ਸੇਵਾ ਕੀਤੀ ਜਾ ਰਹੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਯਾਦ ਰੱਖਦੇ ਹੋਏ ਸਾਡੀ ਕੀਤੀ ਜਾ ਰਹੀ ਹੈ ਜੀ। ਪੂਰਾ ਮੁਹੱਲਾ ਨਾਕਾ ਨਿਵਾਸੀਆਂ ਵੱਲੋਂ ਸਾਨੂੰ ਪੂਰੀ ਸਪੋਰਟ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ ਜੀ। ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਲੱਗਦਾ ਸੀ, ਉਸੇ ਤਰ੍ਹਾਂ ਹੁਣ ਸਾਡਾ ਲੰਗਰ ਲੱਗ ਰਿਹਾ ਤੇ ਅੱਗੋਂ ਵੀ ਇਸੇ ਤਰ੍ਹਾਂ ਹੀ ਲੱਗਦਾ ਰਹੇਗਾ। ਮੈਂ ਆਪਣੀ ਪਬਲਿਕ ਔਰ ਆਪਣੇ ਮੁਹੱਲੇ ਦਾ ਪੂਰਾ ਧੰਨਵਾਦ ਕਰਦਾ, ਜਿਨ੍ਹਾਂ ਨੇ ਨਾਲ ਰਲ ਕੇ ਮੇਰੇ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।